ਪ੍ਰਯਾਗਰਾਜ ਦੇ ਵਿੱਚ ਇੱਕ ਸੌ ਚੁਤਾਲੀ ਸਾਲਾਂ ਬਾਅਦ ਜਿਹੜਾ ਮਹਾਕੁੰਭ ਹੋ ਰਿਹਾ, ਉੱਥੇ ਬਹੁਤ ਸਾਰੀਆਂ ਵੀਡੀਓ ਵੀ ਤੁਸੀਂ ਦੇਖੀਆਂ ਹੋਣੀਆਂ, ਪਰ ਆਹ ਵੀਡੀਓ ਤੁਹਾਡਾ ਲਾਜ਼ਮੀ ਦਿਲ ਜਿੱਤੇਗੀ ਕਿ ਆਪਣੀ ਬੁੱਢੀ ਮਾਂ ਨੂੰ ਜਿਹੜੀ ਚੱਲ ਫਿਰ ਨਹੀਂ ਸਕਦੀ, ਉਸ ਨੂੰ ਜਿਹੜਾ ਤ੍ਰਿਵੇਣੀ ਇਸ਼ਨਾਨ ਕਰਾਉਣ ਦੇ ਲਈ ਇੱਕ ਪੁੱਤ ਲੈ ਕੇ ਗਿਆ। ਕਹਿੰਦੇ ਸ਼ਰਵਣ ਪੁੱਤ ਨਾਂ ਦੇ ਨਾਲ ਇਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਵੀ ਸ਼ੇਅਰ ਕਰਨੀ ਹੈ ਇਸ ਸਰਵਣ ਪੁੱਤ ਦੇ ਲਈ ਜਿਹੜਾ ਆਪਣੀ ਮਾਤਾ ਨੂੰ ਤ੍ਰਿਵੇਣੀ ਇਸ਼ਨਾਨ ਕਰਾਉਣ ਦੇ ਲਈ ਲੈ ਕੇ ਗਿਆ। ਇੱਕ ਸ਼ਰਧਾ ਹੁੰਦੀ ਹੈ, ਭਾਵਨਾ ਹੁੰਦੀ ਹੈ ਮਨ ਦੇ ਵਿੱਚ। ਮਾਂ ਨੇ ਇੱਛਾ ਜ਼ਾਹਰ ਕੀਤੀ ਤਾਂ ਪੁੱਤ ਪਿੱਛੇ ਕਿਵੇਂ ਹਟਦਾ? ਆਪਣੀ ਮਾਂ ਨੂੰ ਜਿਹੜਾ ਗੰਗਾ ਇਸ਼ਨਾਨ ਕਰਾਉਣ ਦੇ ਲਈ, ਤ੍ਰਿਵੇਣੀ ਇਸ਼ਨਾਨ ਕਰਾਉਣ ਦੇ ਲਈ ਮਹਾ ਜਿਹੜਾ ਮਹਾਕੁੰਭ ਦੇ ਉੱਪਰ ਲੈ ਕੇ ਪਹੁੰਚਿਆ। ਵੀਡੀਓ ਤੁਸੀਂ ਚਲਦੀ ਚਲਦੀ ਸ਼ੇਅਰ ਕਰਿਓ। ਆਓ ਦੇਖਦੇ ਹਾਂ ਵੀਡੀਓ। ਦੇਖੋ ਜੀ ਕਿਵੇਂ ਆਪਣੀ ਮਾਂ ਨੂੰ ਜਿਹੜਾ ਲੈ ਕੇ ਜਾ ਰਿਹਾ ਤੇ ਨਾਲ ਨਾਲ ਜਿਹੜੀ ਵੀਡੀਓ ਚੱਲ ਰਹੀ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਇੱਕ ਮਾਂ ਦੇ ਲਈ ਬੱਚੇ ਦਾ ਜਿਹੜਾ ਪਿਆਰ ਆ ਉਹ ਕਿੰਨਾ ਜ਼ਿਆਦਾ ਹੁੰਦਾ ਹੈ ਤੇ ਮਾਂ ਜੇ ਮੂੰਹੋਂ ਕੁਝ ਮੰਗ ਲੇ ਤਾਂ ਬੱਚੇ ਨੂੰ ਪੂਰਾ ਕਰਨਾ ਪੈਂਦਾ ਹੈ। ਤਾਂ ਦੇਖੋ ਸ਼ਰਧਾ ਭਾਵਨਾ ਪ੍ਰਯਾਗਰਾਜ ਦੇ ਲਈ, ਮਹਾਕੁੰਭ ਦੇ ਲਈ ਲੋਕਾਂ ਦੀ ਕਿੰਨੀ ਜ਼ਿਆਦਾ ਹੈ ਤੇ ਕਿਸ ਤਰੀਕੇ ਦੇ ਨਾਲ ਆਪਣੀ ਬੁੱਢੀ ਮਾਂ ਨੂੰ ਗੋਦੀ ਦੇ ਵਿੱਚ ਚੁੱਕ ਕੇ ਇਹ ਜਿਹੜਾ ਪੁੱਤ ਹੈ, ਸ਼ਰਵਣ ਪੁੱਤ ਹੈ ਜਿਹੜਾ, ਉਹ ਆਪਣੀ ਮਾਂ ਨੂੰ ਇਸ਼ਨਾਨ ਕਰਾਉਣ ਦੇ ਲਈ ਲੈ ਕੇ ਗਿਆ ਹੈ। ਤਾਂ ਦੋਸਤੋ, ਉਹਨਾਂ ਦੋਸਤਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਨੇ ਮਾਂ ਨੂੰ ਮਾਂ ਨਹੀਂ ਸਮਝਦੇ ਤੇ ਵੱਡੇ ਹੋ ਕੇ ਆਪਣੀ ਮਾਂ ਨੂੰ ਬ੍ਰਿਧ ਆਸ਼ਰਮ ਤੱਕ ਛੱਡ ਆਉਂਦੇ ਨੇ। ਉਹਨਾਂ ਦੋਸਤਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਜਿਹੜਾ ਮਾਂ ਦੀ ਮਮਤਾ ਕੀ ਉਸ ਨੂੰ ਸਮਝਣ ਦੀ ਲੋੜ ਹੈ। ਜਿਹੜੀ ਮਾਂ ਆਪਣੇ ਪੁੱਤ ਨੂੰ ਪਾਲ ਪੋਸ ਕੇ ਵੱਡਾ ਕਰਦੀ ਹੈ, ਉਸ ਦੇ ਲਈ ਸਾਡੇ ਵੀ ਕੁਝ ਫਰਜ਼ ਬਣਦੇ ਨੇ। ਤਾਂ ਮਾਂ ਦੇ ਲਈ ਇਹ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ। ਨਾਲ ਨਾਲ ਵੀਡੀਓ ਤੁਸੀਂ ਦੇਖ ਰਹੇ ਹੋ ਵੀ ਕਿਵੇਂ ਇੱਕ ਪੁੱਤ ਆਪਣੀ ਮਾਂ ਨੂੰ ਗੋਦੀ ਦੇ ਵਿੱਚ ਚੱਕ ਕੇ ਇਸ਼ਨਾਨ ਕਰਾਉਣ ਦੇ ਲਈ ਲੈ ਕੇ ਜਾ ਰਿਹਾ, ਉਹ ਵੀ ਪ੍ਰਯਾਗਰਾਜ ਤ੍ਰਿਵੇਣੀ ਦੇ ਉੱਪਰ ਜਿਹੜਾ ਇਸ਼ਨਾਨ ਮਾਤਾ ਨੂੰ ਕਰਵਾਇਆ ਤੇ ਉਸ ਦੇ ਮਨ ਦੀ ਸ਼ਾਂਤੀ ਜਿਹੜੀ ਹੈ, ਸ਼ਰਧਾ ਭਾਵਨਾ ਜਿਹੜੀ ਹੈ, ਉਸ ਦੀ ਪੂਰਤੀ ਕੀਤੀ ਆ। ਤਾਂ ਤੁਸੀਂ ਵੀ ਦੋਸਤੋ ਆਪਣੇ ਮਾਪਿਓ ਦੀ ਇੱਛਾ ਜਿਹੜੀ ਆ ਪੂਰੀ ਕਰ ਸਕਦੇ ਹੋ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।